ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਰੁਖ ਕਰ ਲਵਾਂਗੇ ਇਸ ਵਕਤ ਦੀ ਵੱਡੀ ਖਬਰ ਦਾ। ਕੈਨੇਡਾ ਤੋਂ ਮੰਦਭਾਗੀ ਇੱਕ ਖਬਰ ਸਾਹਮਣੇ ਆ ਰਹੀ ਹੈ। ਇੱਕ ਪੰਜਾਬੀ ਮੁਟਿਆਰ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਲਗਾਤਾਰ ਕੈਨੇਡਾ ਤੋਂ ਅਜਿਹੀਆਂ ਜਿਹੜੀਆਂ ਖਬਰਾਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਾਂ ਇੱਕ ਵਾਰ ਫੇਰ ਤੋਂ ਇੱਕ ਪੰਜਾਬੀ ਮੁਟਿਆਰ ਦੀ ਜਿਹੜੀ ਹੈ ਮੌਤ ਹੋਈ ਹੈ। ਹਾਰਟ ਅਟੈਕ ਦੇ ਨਾਲ ਇਸ ਪੰਜਾਬੀ ਮੁਟਿਆਰ ਦੀ ਮੌਤ ਜਿਹੜੀ ਹੋਣ ਦੀ ਖਬਰ ਸਾਹਮਣੇ ਆਈ ਹੈ। ਚੰਗਾ ਭਵਿੱਖ ਬਣਾਉਣ ਦੇ ਵਾਸਤੇ ਕੈਨੇਡਾ ਗਈ ਸੀ ਤੇ ਹੁਣ ਜੇਕਰ ਗੱਲ ਕਰ ਲਈ ਜਾਵੇ ਤਾਂ ਦਿਲ ਦਾ ਦੌਰਾ ਪੈਣ ਕਰਕੇ ਇਸ ਮੌਤ ਦੀ ਜਿਹੜੀ ਪੁਸ਼ਟੀ ਹੋਈ ਹੈ। ਵਲਟੋਹਾ ਦੇ ਪਿੰਡ ਬਹਾਦਰ ਨਗਰ ਦੀ ਇਹ ਨੌਜਵਾਨ ਮੁਟਿਆਰ ਜਿਹੜੀ ਹੈ ਰਹਿਣ ਵਾਲੀ ਸੀ। ਚੰਗਾ ਭਵਿੱਖ ਬਣਾਉਣ ਦੇ ਵਾਸਤੇ ਕੈਨੇਡਾ ਦਾ ਰੁਖ ਕੀਤਾ ਸੀ, ਪਰ ਕੈਨੇਡਾ ਦੇ ਵਿੱਚ ਜਾ ਕੇ ਮੌਤ ਜਿਹੜੀ ਹੋ ਗਈ ਹੈ। ਤੇ ਪਿੱਛੋਂ ਜੇਕਰ ਗੱਲ ਕਰ ਲਈ ਜਾਵੇ ਪੰਜਾਬ ਦੀ, ਤਾਂ ਪੰਜਾਬ ਦੇ ਵਲਟੋਹਾ ਇਲਾਕੇ ਦੇ ਪਿੰਡ ਬਹਾਦਰ ਨਗਰ ਦੀ ਇਹ ਮੁਟਿਆਰ ਰਹਿਣ ਵਾਲੀ ਸੀ। ਮ੍ਰਿਤਕ ਦੀ ਪਹਿਚਾਣ ਜਿਹੜੀ ਹੈ ਰੁਪਿੰਦਰ ਕੌਰ ਦੇ ਵਜੋਂ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੱਛੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਉੱਥੇ ਹੀ ਕੈਨੇਡਾ ਤੋਂ ਪੰਜਾਬ ਉਹਨਾਂ ਦੀ ਅੰਤਿਮ ਦੇਹ ਜਿਹੜੀ ਹੈ, ਮ੍ਰਿਤਕ ਦੇਹ ਜਿਹੜੀ ਹੈ, ਉਸ ਨੂੰ ਪੰਜਾਬ ਵਾਪਸ ਲੈ ਕੇ ਆਉਣ ਦੇ ਵਾਸਤੇ ਵੀ ਸਰਕਾਰ ਦੀ ਮਦਦ ਦੀ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਲੀ ਦੇ ਵਿਧਾਨ ਸਭਾ ਹਲਕਾ ਗੋਂਡਾ ਵਿਖੇ ਪਾਰਟੀ ਉਮੀਦਵਾਰ ਦੇ ਪੱਖ ਦੇ ਵਿੱਚ ਵਲੰਟੀਅਰਾਂ ਦੇ ਨਾਲ ਇੱਕ ਰੋਡ ਸ਼ੋਅ ਕੱਢਿਆ। ਇੱਕ ਵਿਸ਼ਾਲ ਰੋਡ ਸ਼ੋਅ ਜਿਹੜਾ ਨਿਕਲਦਾ ਨਜ਼ਰ ਆਇਆ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਇਸ ਜਨ ਸੈਲਾਬ ਨੂੰ ਜਿਹੜਾ ਆ ਸੰਬੋਧਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਤੇ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਆਪ ਮੁਹਾਰੇ ਆਏ ਲੋਕਾਂ ਨੇ ਇਸ ਇਕੱਠ ਦੇ ਵਿੱਚ ਇਹ ਸਾਬਤ ਕਰ ਦਿੱਤਾ ਕਿ ਉਹ ਪਰਿਵਾਰ ਸਮੇਤ ਵੋਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਪਾਣਗੇ। ਦਿੱਲੀ ਦੇ ਵਿੱਚ ਇੱਕ ਵਾਰ ਫੇਰ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਣੇਗੀ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੋਡ ਸ਼ੋਅ ਦੌਰਾਨ ਸੰਬੋਧਿਤ ਕਰਦਿਆਂ ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
मार्केट के सभी जितने भी मेरे दुकानदार भाई, व्यापारी अपने अपने घरों से, दुकानों से बाहर निकल के जो अभिनंदन कर रहे हैं, सबका मैं बहुत बहुत धन्यवाद करता हूं। गौरव शर्मा हमारे प्रत्याशी हैं आपकी विधानसभा से और झाड़ू का चुनाव चिन्ह है और झाड़ू का काम सफाई करना होता है। ये राजनीतिक सफाई बहुत जरूरी है। जिन लोगों ने देश को 70 साल से लूटा, जिन लोगों ने हमारे स्कूल बर्बाद कर दिए, अस्पताल बर्बाद कर दिए, सरकारी स्कूल, अस्पताल, और जिस बंदे ने आके अस्पताल बनाए, सरकारी स्कूल बनाए, बिजली पानी का ख्याल रखा, महिलाओं के लिए मुफ्त में बस में सुविधा दी, अरविंद केजरीवाल, उस बंदे के लिए आप लोगों ने 3 बार वोट किया, इतिहास बनाया और उस बंदे ने भी आपकी वोट की पूरी पूरी जो है वो जो उसका मूल्य था, कीमत थी, वो आपको वापस की। अस्पताल बना के, मोहल्ला क्लिनिक बना के, नौकरियां दे के, बिजली पानी सड़कें बना के। उसके बाद punjab में सरकार बनी, punjab में भी हम बहुत कार्य कर रहे हैं। 800-850 मोहल्ला क्लिनिक हो गए, अस्पताल अच्छे बन रहे हैं, स्कूल अच्छे बन रहे हैं। बिजली punjab में 90% घरों को बिजली का बिल जीरो आता है punjab में, यहां भी जीरो आता है। ये नीयत साफ होनी चाहिए बस, इनकी नीयत साफ नहीं है। ये दिल्ली के लोगों को तंग करते हैं जानबूझकर ये केंद्र सरकार वाले, ताकि दिल्ली के लोग तंग होकर आम आदमी पार्टी को वोट ना दें। लेकिन केजरीवाल आपका छोटा बड़ा भाई है, आपके परिवार की तरह है, तो उनके हाथ मजबूत करना हमारा फर्ज बनता है। मैं punjab से ये कहने के लिए आपके पास आया हूं कि 3 साल लगभग हो जाएंगे 16 मार्च को punjab में सरकार बने हुए। 50,000 सरकारी नौकरियां बिना किसी रिश्वत के, बिना किसी सिफारिश के दे दी हमने।
ਸਰਦਾਰ ਭਗਵੰਤ ਮਾਨ, ਸਰਦਾਰ ਭਗਵੰਤ ਮਾਨ।
सो बच्चे पढ़ रहे हैं, अच्छी शिक्षा मिल रही है, लोग खुश हैं कि पहले ऐसे काम कभी नहीं हुए नहीं थे और ये काम दिल्ली से शुरू हुए हैं, अभी पूरे देश में फैलेंगे। इस झाड़ू से हम पहले सिर्फ दुकान या मकान साफ करते थे, अब अरविंद केजरीवाल की अगुवाई में पूरा हिंदुस्तान साफ किया जाएगा भाई।
ਉਧਰ ਫਿਲਮੀ ਅਦਾਕਾਰ ਦੇ ਉੱਤੇ ਮੈਂਬਰ ਪਾਰਲੀਮੈਂਟ ਦੇ ਵੱਲੋਂ ਬਣਾਈ ਜਾ ਰਹੀ ਫਿਲਮ Emergency ਅੱਜ ਯਾਨੀ ਕਿ 17 ਜਨਵਰੀ ਨੂੰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੀ ਹੈ ਰਿਲੀਜ਼ ਹੋ ਚੁੱਕੀ ਹੈ ਤੇ ਉੱਥੇ ਹੀ punjab ਦੇ ਵਿੱਚ ਵੀ ਰਿਲੀਜ਼ ਹੋਈ ਹੈ, ਪਰ ਵੱਖ-ਵੱਖ ਸਿਨੇਮੇ ਘਰਾਂ ਦੇ ਵਿੱਚ ਇਸ ਨੂੰ ਚਲਾਉਣ ਨਹੀਂ ਦਿੱਤਾ ਜਾ ਰਿਹਾ। ਇਸ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਬੀਤੇ ਦਿਨ ਤੋਂ ਹੀ ਇਸ ਫਿਲਮ ਦਾ ਜਿਹੜਾ ਵਿਰੋਧ ਹੈ ਕੀਤਾ ਜਾ ਰਿਹਾ ਤੇ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਇਸ ਖਿਲਾਫ ਇੱਕ ਪੱਤਰ ਜਿਹੜਾ ਲਿਖਿਆ ਗਿਆ ਸੀ ਕਿ ਇਹ ਫਿਲਮ ਜਿਹੜੀ ਹੈ punjab ਦੇ ਕਿਸੇ ਵੀ ਸਿਨੇਮੇ ਘਰ ਦੇ ਵਿੱਚ ਰਿਲੀਜ਼ ਜਿਹੜੀ ਹੈ ਨਹੀਂ ਹੋਣ ਦਿੱਤੀ ਜਾਵੇ। ਦੂਜੇ ਪਾਸੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਤੜਕਸਾਰ ਹੀ ਅੰਮ੍ਰਿਤਸਰ ਦੇ ਵੱਖ-ਵੱਖ ਸਿਨੇਮੇ ਘਰਾਂ ਦੇ ਬਾਹਰ ਰੋਸ ਜਿਹੜਾ ਆ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਇਹ ਕੰਗਣਾ ਰਣੌਤ ਦੀ Emergency ਫਿਲਮ ਰਿਲੀਜ਼ ਜਿਹੜੀ ਹੈ ਨਾ ਹੋਣ ਦਿੱਤੀ ਜਾਵੇ। ਦੂਜੇ ਪਾਸੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ SGPC ਦੇ ਸਕੱਤਰ ਪ੍ਰਤਾਪ ਸਿੰਘ ਨੇ ਵੀ ਕਿਹਾ ਹੈ ਕਿ ਫਿਲਮੀ ਅਦਾਕਾਰ ਕੰਗਣਾ ਰਣੌਤ ਸ਼ੁਰੂ ਤੋਂ ਹੀ ਪੰਜਾਬ ਦੇ ਖਿਲਾਫ ਬੋਲਦੀ ਆਈ ਹੈ ਤੇ ਇਸ ਫਿਲਮ ਨੂੰ ਬੰਦ ਕਰਵਾਉਣ ਦੇ ਲਈ ਪਿਛਲੇ ਦਿਨ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਨਾਲ ਵੀ ਇੱਕ ਮੁਲਾਕਾਤ ਹੋਈ ਸੀ। SGPC ਦਾ ਵਫਦ ਮੁਲਾਕਾਤ ਕਰਨ ਵਾਸਤੇ ਪਹੁੰਚਿਆ ਸੀ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਵੀ ਇਹ ਵਿਸ਼ਵਾਸ ਦਿਵਾਇਆ ਸੀ ਕਿ ਇਸ ਫਿਲਮ ਨੂੰ ਬੰਦ ਕਰਵਾਉਣ ਦੇ ਲਈ ਉਹ ਗ੍ਰਹਿ ਮੰਤਰਾਲੇ ਦੇ ਨਾਲ ਗੱਲਬਾਤ ਕਰਨਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਫਿਲਮ ਪੰਜਾਬ ਦੇ ਵਿੱਚ ਉਹ ਕਿਤੇ ਵੀ ਰਿਲੀਜ਼ ਜਿਹੜੀ ਹੈ ਨਹੀਂ ਹੋਣ ਦੇਣਗੇ। ਦੂਜੇ ਪਾਸੇ ACP Gagandeep Singh ਨੇ ਵੀ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੀ PVR cinema ਦੇ ਮੈਨੇਜਰ ਦੇ ਨਾਲ ਜਿਹੜੀ ਹੈ ਗੱਲਬਾਤ ਹੋ ਚੁੱਕੀ ਹੈ ਤੇ ਉਹਨਾਂ ਨੇ ਦੱਸ ਦਿੱਤਾ ਹੈ ਕਿ Emergency ਫਿਲਮ ਇਸ ਸਿਨੇਮਾ ਘਰ ਦੇ ਵਿੱਚ ਰਿਲੀਜ਼ ਜਿਹੜੀ ਹੈ ਉਹ ਨਹੀਂ ਕੀਤੀ ਜਾਵੇਗੀ ਤੇ ਅੱਜ ਦੇ ਫਿਲਮ ਦੇ ਜਿੰਨੇ ਵੀ ਸਾਰੇ ਸ਼ੋਅ ਸੀ ਉਹ ਮੁਕੰਮਲ ਤੌਰ ਤੇ ਰੱਦ ਕਰ ਦਿੱਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ Emergency ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਰ ਵਿੱਚ, ਅਸੀਂ ਇਸ ਨੂੰ ਰੋਕਣ ਲਈ ਕੱਲ੍ਹ ਸਾਹਿਬ ਭਗਵੰਤ ਸਿੰਘ ਜੀ ਮਾਨ CM ਸਾਹਿਬ ਨੂੰ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ DC ਸਾਹਿਬਾਨ ਨੇ ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ। ਕੱਲ੍ਹ ਅਸੀਂ DC Amritsar ਨੂੰ ਵੀ ਮਿਲ ਕੇ ਆਏ ਹਾਂ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਗ੍ਰਹਿ ਮੰਤਰਾਲੇ ਨਾਲ ਗੱਲ ਕਰਕੇ ਫਿਲਮ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਫਿਲਮ 'ਚ ਸਿੱਖ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਇੰਝ ਲੱਗਦਾ ਕਿ ਜਿਸ ਤਰ੍ਹਾਂ ਇਹ ਫਿਲਮ ਦੋ ਭਾਈਚਾਰਿਆਂ 'ਚ ਲੜਾਈ ਪਾਉਣ ਦਾ ਇੱਕ ਸਾਜ਼ਿਸ਼ ਰਚੀ ਜਾ ਰਹੀ ਆ, ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ 'ਚ, ਜਿਸ ਤਰ੍ਹਾਂ ਸਿੱਖ ਕਿਰਦਾਰਾਂ ਨੂੰ ਪੇਸ਼ ਕਰ ਰਹੀ ਸਰਕਾਰ। ਇਹ ਕੰਗਣਾ ਰਣੌਤ ਜਿਹੜੀ ਉਹ ਪਹਿਲਾਂ ਵੀ ਵਿਵਾਦਾਂ 'ਚ ਰਹੀ ਆ। ਜਿਸ ਤਰ੍ਹਾਂ ਕਿਸਾਨ ਮੋਰਚਾ ਲੱਗਿਆ ਸੀ, ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਇਤਰਾਜ਼ਯੋਗ ਸ਼ਬਦ ਵਰਤੇ ਸੀ। ਉਹ ਹਮੇਸ਼ਾ ਹੀ ਸਿੱਖਾਂ ਤੇ ਵੀ ਟਾਰਗੇਟ ਕਰਦੀ ਆ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ।
ਦੂਜੇ ਪਾਸੇ ਜਿਹੜੇ ਫਿਲਮ ਦੇ ਨਿਰਮਾਤਾ ਨੇ, ਉਹਨਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਵੱਡੀ ਪੱਧਰ ਤੇ ਕੱਟ ਲਗਾਏ ਗਏ ਨੇ, ਕੋਈ ਅਜਿਹਾ ਇਤਰਾਜ਼ਯੋਗ ਸੀਨ ਨਹੀਂ ਜਿਹੜਾ ਸਿੱਖਣ।
ਜਦੋਂ ਕਿ ਅਸੀਂ ਸੈਂਟਰ ਗਵਰਨਮੈਂਟ ਨੂੰ ਲਿਖ ਚੁੱਕੇ ਹਾਂ, ਜਿਹੜਾ ਪੰਜਾਬ ਸਰਕਾਰ ਨੂੰ ਲਿਖ ਚੁੱਕੇ ਹਾਂ, ਪਰ ਸਾਨੂੰ ਕਿਸੇ ਨੇ ਕੋਈ ਜਵਾਬ ਨਹੀਂ ਭੇਜਿਆ ਕਿ ਸਾਡੇ 'ਚ ਕੋਈ ਦ੍ਰਿਸ਼ ਕੱਟਿਆ ਜਾਂ ਨਹੀਂ ਕੱਟਿਆ।
ਜੀ, ਹੁਣ ਕੀ ਅਗਲੀ ਰਣਨੀਤੀ ਹੈ?
ਅਸੀਂ ਅੱਜ ਆਏ ਹਾਂ ਇੱਥੇ, ਜਿਹੜਾ ਪੁਰਾਣਾ ਸੂਰਚੰਦ ਦਾ ਸਿਨੇਮਾ ਸੀ, ਜਿੱਥੇ PVR theatre ਆ, ਅੱਜ ਫਿਲਮ ਰਿਲੀਜ਼ ਹੋ ਰਹੀ ਹੈ, ਅਸੀਂ ਉਹਨੂੰ ਰੋਕਣ ਲਈ ਆਏ ਹਾਂ।
ਕੁਝ ਸਿਨੇਮਾ ਘਰਾਂ ਨੇ ਪਹਿਲਾਂ ਹੀ ਫਿਲਮ ਲਾਉਣ ਤੋਂ ਜਿਹੜਾ ਇਨਕਾਰ ਕਰ ਦਿੱਤਾ।
ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਮਨਾ ਕਰਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਬਾਕੀ ਮੈਂ ਥੀਏਟਰ ਜਿੰਨੇ ਵੀ ਪੰਜਾਬ ਥੀਏਟਰ ਆ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਫਿਲਮ ਨੂੰ ਨਾ ਚਲਾਉਣ ਤੇ ਫਿਲਮ ਨੂੰ ਬੰਦ ਕਰ ਦੇਣ।
ਠੀਕ।
ਧੰਨਵਾਦ ਜੀ।
ਜਿਹੜਾ ਅੱਜ ਸਿਨੇਮੇ ਹਾਲ ਦੇ ਬਾਹਰ ਆਏ।
ਜਗਦੇਵ ਸਿੰਘ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਅਸੀਂ ਸਮੁੱਚੇ ਸਟਾਫ ਦੇ ਨਾਲ ਇਸ ਫਿਲਮ ਦਾ ਵਿਰੋਧ ਕਰਨ ਵਾਸਤੇ, ਇਸ ਫਿਲਮ 'ਤੇ ਬੈਨ ਲਗਾਉਣ ਵਾਸਤੇ ਇਸ ਜਗ੍ਹਾ 'ਤੇ ਪਹੁੰਚੇ ਹਾਂ। ਇਸ ਦਾ ਮੁੱਖ ਪ੍ਰਯੋਜਨ ਹੈ ਕਿ ਇਸ ਸਮੇਂ ਸਾਡੇ ਵਿੱਚ ਬਹੁਤ ਵੱਡੇ ਹੀਰੋ ਨੇ ਜਿਨ੍ਹਾਂ 'ਤੇ ਫਿਲਮਾਂ ਬਣਾਉਣ ਦੀ ਲੋੜ ਆ, ਜਿਸ ਤਰ੍ਹਾਂ ਭਗਤ ਪੂਰਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ, ਇਹਨਾਂ ਦੇ ਕਰੈਕਟਰ ਨੂੰ ਫਿਲਮਾਂ ਬਣਾ ਕੇ ਸੰਸਾਰ ਦੇ ਸਾਹਮਣੇ ਲਿਆਓ। ਪਿਛਲੇ ਸਮੇਂ ਕੋਵਿਡ ਦੇ ਵਿੱਚ ਕਿੰਨਾ ਵੱਡਾ ਕੰਮ ਸਿੱਖ ਧਰਮ ਦੀ ਸੰਸਥਾ ਨੇ ਕੀਤਾ, ਇਸ 'ਤੇ ਫਿਲਮਾਂ ਬਣਾਉਣ ਦੀ ਲੋੜ ਹੈ, ਨਾ ਕਿ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ ਪੰਜਾਬ ਦੀ ਧਰਤੀ 'ਤੇ, ਉਹਦੇ 'ਤੇ ਫਿਲਮਾਂ ਬਣਾਈਆਂ ਜਾਣ। 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ, ਸ੍ਰੀ ਅਕਾਲ ਤਖਤ ਸਾਹਿਬ ਤੋਂ ਉਪਾਧੀ ਮਿਲੀ ਹੈ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਕਰੈਕਟਰ ਨੂੰ ਇਸ ਫਿਲਮ ਦੇ ਰਾਹੀਂ, Emergency ਦੇ ਰਾਹੀਂ ਘਟਾਉਣ ਦਾ ਯਤਨ ਕੀਤਾ ਗਿਆ। ਇਸ ਕੁਝ ਯਤਨ ਨੂੰ ਰੋਕਣ ਵਾਸਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ, ਭਾਰਤ ਸਰਕਾਰ ਨੂੰ ਵੀ ਕਿ ਇਸ ਫਿਲਮ 'ਤੇ ਤੁਰੰਤ ਰੋਕ ਲਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਅਤੇ ਭਾਈਚਾਰਾ ਕਾਇਮ ਰਹਿ ਸਕੇ। ਅਸੀਂ ਤੇ ਦੋਨੋਂ ਟਾਈਮ ਹੀ ਇਹ ਅਰਦਾਸ ਕਰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋ ਸਰਬੱਤ ਦੇ ਭਲੇ ਦੇ ਵਿੱਚ ਇਹ ਸਾਰਾ ਕੁਛ ਸੰਸਾਰ ਦੇ ਵਿੱਚ ਜੋ ਵਰਤਾਰਾ ਹੈ, ਉਸ ਵਾਸਤੇ ਸਿੱਖ ਅੱਗੇ ਆ ਕੇ ਕੰਮ ਕਰਦਾ। ਅਤੇ ਇਹ ਫਿਲਮ ਕਿਉਂਕਿ ਨਫ਼ਰਤ ਦਾ ਬੀਜ ਬੀਜਦੀ ਹੈ, ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ 'ਤੇ ਬੈਨ ਲਗਾਉਣ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਸਿਨੇਮਾ ਘਰਾਂ ਨੇ ਇਹ ਫਿਲਮ ਪੰਜਾਬ ਵਿੱਚ ਨਹੀਂ ਲਗਾਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਰ-ਵਾਰ ਅਖਬਾਰਾਂ ਦੇ ਰਾਹੀਂ ਬਿਆਨ ਦਿੱਤੇ ਗਏ, ਡੀਸੀ ਨੂੰ ਮੰਗ ਪੱਤਰ ਦਿੱਤੇ ਗਏ, ਇਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਪੱਤਰਕਾਰ ਦੇ ਰਾਹੀਂ ਕਿਹਾ ਗਿਆ ਕਿ ਇਸ ਫਿਲਮ ਦੇ ਉੱਪਰ ਰੋਕ ਲਗਾਈ ਜਾਵੇ। ਅਸੀਂ ਉਹਨਾਂ ਸਿਨੇਮਾ ਘਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਿਨੇਮਾ ਘਰਾਂ ਦੇ ਵਿੱਚ ਇਸ ਫਿਲਮ ਨੂੰ ਨਹੀਂ ਲਗਾਇਆ, ਤਾਂ ਉਸ ਵਾਸਤੇ ਸੰਸਥਾ ਉਹਨਾਂ ਦਾ ਧੰਨਵਾਦ ਵੀ ਕਰਦੀ ਹੈ ਅਤੇ ਬਾਕੀ ਵੀ ਸਿਨੇਮਾ ਘਰਾਂ ਦੇ ਮਾਲਕਾਂ ਨੂੰ ਬੇਨਤੀ ਹੈ ਕਿ ਇਹਦੇ ਦੇ ਉੱਪਰ ਤੁਰੰਤ ਰੋਕ ਲਾਈ ਜਾਵੇ, ਇਹਨੂੰ ਰਿਲੀਜ਼ ਨਾ ਕੀਤਾ ਜਾਵੇ।
ਥੋੜੀ ਉਧਰ ਕਰ ਯਾਰ, ਬਰਾਬਰ ਕਰੋ, ਬਰਾਬਰ ਇਹ ਇੰਚ। ਹਾਂਜੀ ਗਗਨ ਜੀ, ਕੀ ਇੰਤਜ਼ਾਮ ਕੀਤੇ ਆ ਜੀ ਅੱਜ ਪੁਲਿਸ ਵੱਲੋਂ ਜਿਹੜੀ ਫਿਲਮ Emergency ਰਿਲੀਜ਼ ਹੋਣੀ ਹੈ?
ਪੁਲਿਸ ਵੱਲੋਂ ਜੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ। SGPC ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਹੋਈ, ਸਾਰੇ ਸ਼ੋਅ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ। ਹਾਂਜੀ।
ਤੇ ਪੁਲਿਸ ਕਿੰਨੀ ਕੁ ਸਿਕਿਉਰਿਟੀ ਲਾਈ ਗਈ ਹੈ?
ਕਾਫੀ ਤਾਦਾਦ 'ਚ ਸਿਕਿਉਰਿਟੀ ਹੈ ਜੀ।
ਹਾਂਜੀ।
ਤੇ ਸਰ, ਥੀਏਟਰ ਤੇ ਫਿਲਮ ਲੱਗੀ ਹੈ ਕਿ ਉਹਨੇ ਆਪ ਹੀ ਹਟਾ ਦਿੱਤੀ?
ਨਹੀਂ ਜੀ, ਲੱਗੀ ਨਹੀਂ ਹੈ ਜੀ। ਹਾਂਜੀ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ ਇਸ ਟਾਈਮ।
ਤੇ ਮਾਹੌਲ ਬਿਲਕੁਲ ਸਰ ਸ਼ਾਂਤੀਪੂਰਨ?
ਬਿਲਕੁਲ ਸ਼ਾਂਤੀਪੂਰਵਕ ਹੈ। ਸਕੱਤਰ ਸਾਹਿਬ ਨਾਲ ਗੱਲ ਵੀ ਹੋ ਗਈ ਹੈ ਜੀ, ਇਹਨਾਂ ਨੂੰ ਕਨਵੇ ਵੀ ਕਰਤਾ ਗਿਆ ਜੀ।
ਸ਼ਹਿਰ ਦੇ ਹੋਰ ਥੀਏਟਰਾਂ 'ਚ ਤਾਂ ਨਹੀਂ?
ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ।
ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜ਼ਿਲ੍ਹਾ ਪੁਲਿਸ ਮੁਖੀ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਇੱਕ ਖਾਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਇਸ ਮੁਹਿੰਮ ਨੂੰ ਸੰਪਰਕ ਦਾ ਨਾਮ ਦਿੱਤਾ ਗਿਆ ਹੈ। ਸੰਪਰਕ ਮੁਹਿੰਮ ਦੇ ਤਹਿਤ ਬੱਸੀ ਪਠਾਣਾ ਵਿਖੇ ਲੋਕ ਮਿਲਣੀ ਨੂੰ ਸੰਬੋਧਿਤ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਹਿੱਤ ਸੰਪਰਕ ਮੁਹਿੰਮ ਚਲਾਈ ਗਈ ਹੈ, ਜਿਸ ਦਾ ਮੁੱਖ ਮੰਤਵ ਇਹੀ ਹੈ ਕਿ ਪੁਲਿਸ ਲੋਕਾਂ ਦੇ ਵਿੱਚ ਜਾਵੇ ਅਤੇ ਲੋਕਾਂ ਤੇ ਪੁਲਿਸ ਦੇ ਵਿਚਲੀ ਜਿਹੜੀ ਤਾਲਮੇਲ ਹੈ ਉਸ ਕੜੀ ਨੂੰ ਮਜ਼ਬੂਤ ਕੀਤਾ ਜਾਵੇ, ਪੁਲਿਸ ਵਿਚਲੀ ਵਿੱਥ ਜਿਹੜੀ ਹੈ ਖਤਮ ਕੀਤੀ ਜਾਵੇ, ਲੋਕ ਖੁੱਲ੍ਹ ਕੇ ਨਸ਼ਿਆਂ ਦੇ ਖਿਲਾਫ ਪੁਲਿਸ ਨੂੰ ਦੱਸ ਸਕਣ, ਅੱਗੇ ਵੱਧ ਸਕਣ। ਜ਼ਿਲ੍ਹਾ ਪੁਲਿਸ ਮੁਖੀ ਨੇ ਇਹ ਵੀ ਕਿਹਾ ਹੈ ਕਿ ਐਨਡੀਪੀਐਸ ਐਕਟ ਦੇ ਧਾਰਾ 64A ਦੇ ਤਹਿਤ ਜੇਕਰ ਨਸ਼ਾ ਪੀੜਤ ਨੌਜਵਾਨ ਅਦਾਲਤ ਦੇ ਜ਼ਰੀਏ ਇਹ ਭਰੋਸਾ ਵੀ ਦਿੰਦਾ ਹੈ ਕਿ ਉਹ ਆਪਣਾ ਇਲਾਜ ਕਰਾਵੇਗਾ, ਨਸ਼ਾ ਛੱਡ ਦੇਵੇਗਾ, ਤਾਂ ਉਹ ਉਸ ਕੇਸ ਸੰਬੰਧੀ ਕਾਨੂੰਨੀ ਕਾਰਵਾਈ ਦੇ ਘੇਰੇ ਦੇ ਵਿੱਚੋਂ ਵੀ ਬਾਹਰ ਆ ਸਕਦਾ ਹੈ। ਇਸ ਗੱਲ ਦਾ ਦਾਅਵਾ ਵੀ ਜਿਹੜਾ ਐਸਐਸਪੀ ਗਰੇਵਾਲ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਐਸਐਸਪੀ ਰਵਜੋਤ ਗਰੇਵਾਲ ਨੇ ਕੀ ਕੁਝ ਦੱਸਿਆ, ਉਹ ਜਾਣਦੇ ਹਾਂ।
ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, ਪੁਲਿਸ ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੇਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ, ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ, ਜਿਹੜੇ ਮੌਜ਼ੂਜ਼ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ, ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ ਕੇ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ 64A ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ, ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜੇ ਫਿਲਹਾਲ ਸਾਡੇ ਕੋਲ 7 ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ। ਉਹਦੇ ਤੇ ਜਿਹੜਾ ਤੁਹਾਡੀ ਆਇਡੈਂਟੀਟੀ ਹੈ ਉਹ ਗੁਪਤ ਰਹਿੰਦੀ ਹੈ ਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ ਤੇ ਸਾਡੇ ਨਾਲ ਸਿੱਧੇ ਤੌਰ ਤੇ, ਨਿੱਜੀ ਤੌਰ ਤੇ ਵੀ ਜੋ ਗੱਲ ਕਰਦੇ ਨੇ, ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ ਹੈਗੀ ਹੈ ਜੀ।
ਤੇ ਉਧਰ ਤਹਿਸੀਲ ਕੰਪਲੈਕਸ ਭਿੱਖੀਵਿੰਡ ਦੇ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾਉਣ ਆਏ ਵਿਅਕਤੀ ਦੀ ਕਾਰ ਦਾ ਸ਼ੀਸ਼ਾ ਤੋੜ ਕੇ ਇੱਕ ਵਿਅਕਤੀ ਦੇ ਵੱਲੋਂ ਕਥਿਤ ਤੌਰ ਦੇ ਉੱਤੇ 10 ਲੱਖ ਰੁਪਏ ਅਤੇ ਜ਼ਮੀਨ ਦੇ ਕਾਗਜ਼ਾਤ ਲੁੱਟ ਲਏ ਗਏ ਅਤੇ ਉਸ ਤੋਂ ਬਾਅਦ ਉਹ ਫਰਾਰ ਹੋ ਗਿਆ। ਲੁੱਟ ਦੀ ਵਾਰਦਾਤ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਥਾਣਾ ਭਿੱਖੀਵਿੰਡ ਦੇ ਵਿੱਚ ਦਰਜ ਕਰਵਾਈ ਗਈ ਦਰਖਾਸਤ ਦੇ ਵਿੱਚ ਅਵਕਾਰ ਸਿੰਘ ਉਰਫ ਭੱਕਾ ਪੁੱਤਰ ਨਛੱਤਰ ਸਿੰਘ ਵਾਸੀ ਭਿੱਖੀਵਿੰਡ ਨੇ ਦੱਸਿਆ ਹੈ ਕਿ ਉਸ ਨੇ ਦਿਲਬਾਗ ਸਿੰਘ ਵਾਸੀ ਮਾੜੀ ਗੌੜ ਸਿੰਘ ਪਾਸੋਂ 56 ਕਨਾਲ 10 ਮਰਲੇ ਜ਼ਮੀਨ ਖਰੀਦਣ ਦਾ ਸੌਦਾ ਕੀਤਾ ਸੀ ਤੇ ਬੀਤੇ ਦਿਨੀ ਉਹ ਦਿਲਬਾਗ ਸਿੰਘ ਦੇ ਨਾਲ ਰਜਿਸਟਰੀ ਕਰਵਾਉਣ ਦੇ ਲਈ ਤਹਿਸੀਲ ਕੰਪਲੈਕਸ ਭਿੱਖੀਵਿੰਡ ਗਿਆ। ਤਹਿਸੀਲ ਕੰਪਲੈਕਸ ਦੇ ਵਿੱਚ ਕਾਰ ਪਾਰਕ ਕੀਤੀ ਤੇ ਜਦੋਂ ਉਹ ਵਸੀਕਾ ਨਵੀਸ ਦੇ ਨਾਲ ਰਜਿਸਟਰੀ ਲਿਖਵਾਉਣ ਸੰਬੰਧੀ ਗੱਲਬਾਤ ਕਰ ਰਿਹਾ ਸੀ ਤਾਂ ਪਿੱਛੋਂ ਦਿਲਬਾਗ ਸਿੰਘ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਆਉਂਦਾ ਹੈ ਅਤੇ ਉਸ ਦੀ ਬਰੀਜ਼ਾ ਗੱਡੀ ਦਾ ਡਰਾਈਵਰ ਵਾਲਾ ਪਾਸਾ ਜਿਹੜਾ ਉਸ ਦਾ ਸ਼ੀਸ਼ਾ ਤੋੜ ਦਿੰਦਾ ਹੈ। ਸ਼ੀਸ਼ਾ ਤੋੜ ਕੇ ਤੇ ਵਿੱਚੋਂ ਇੱਕ ਲਿਫਾਫਾ ਕੱਢਦਾ ਜਿਸ ਦੇ ਵਿੱਚ 10 ਲੱਖ ਰੁਪਈਆ ਸੀ ਅਤੇ ਜ਼ਮੀਨ ਦਾ ਬਿਆਨਾ ਸੀ ਅਤੇ ਉਹ ਲੈ ਕੇ ਫਰਾਰ ਹੋ ਜਾਂਦਾ। ਅਵਕਾਰ ਸਿੰਘ ਨੇ ਵੀ ਦੱਸਿਆ ਕਿ ਉਹਨਾਂ ਨੇ ਭਿੱਖੀਵਿੰਡ ਪੁਲਿਸ ਨੂੰ ਲੁੱਟ ਦੀ ਸੀਸੀਟੀਵੀ ਫੁਟੇਜ ਵੀ ਦਿੱਤੀ ਹੈ। ਅਵਕਾਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਦੇ ਪਾਸੋਂ ਉਕਤ ਵਿਅਕਤੀ ਨੂੰ ਉਸ ਦੇ ਸਾਥੀਆਂ ਸਮੇਤ ਗ੍ਰਿਫਤਾਰ ਕਰਕੇ ਉਸ ਦੇ ਪੈਸੇ ਤੇ ਕਾਗਜ਼ਾਤ ਵਾਪਸ ਕਰਵਾਉਣ ਦੀ ਜਿਹੜੀ ਮੰਗ ਰੱਖੀ ਹੈ। ਇਸ ਸੰਬੰਧੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਭਿੱਖੀਵਿੰਡ ਮਨੋਜ ਕੁਮਾਰ ਸ਼ਰਮਾ ਨੇ ਕਿਹਾ ਕਿ ਅਵਕਾਰ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਦਿਲਬਾਗ ਸਿੰਘ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ ਤੇ ਐਸਐਚਓ ਨੇ ਇਹ ਵੀ ਕਿਹਾ ਹੈ ਕਿ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਜਲਦ ਹੀ ਮੁਲਜ਼ਮ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਵੇਗਾ।
ਵੀਰ ਜੀ, ਕੀ ਨਾਂ ਹੈ?
ਮੇਰਾ ਨਾਂ ਜੀ ਅਵਕਾਰ ਸਿੰਘ, ਸਨ ਆਫ ਸਰਦਾਰ ਨਛੱਤਰ ਸਿੰਘ, ਵਾਸੀ ਭਿੱਖੀਵਿੰਡ।
ਕਿਹੜਾ? ਕੀ ਮਸਲਾ ਹੋਇਆ? ਇੱਕ ਗੱਡੀ ਤੁਹਾਡੀ ਭੰਨ ਕੇ ਪੈਸੇ ਤੇ ਕੋਈ ਕਾਗਜ਼ਾਤ ਲੁੱਟ ਕੇ ਲੈ ਕੇ ਗਿਆ।
ਹਾਂਜੀ, ਮਸਲਾ ਇਹ ਜੀ, ਤਕਰੀਬਨ ਅੱਜ ਤੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੇ ਉਹ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ। ਦਿਲਬਾਗ ਸਿੰਘ son of Pritam Singh son of Thakur Singh, ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਸੀ। ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਤੇ ਹਾਜ਼ਰੀ ਵੀ ਮੈਂ ਲਵਾ ਲਈ, ਪਰ ਹੁਣ ਬਹਿ ਕੇ ਸਾਡਾ ਬੰਦਿਆਂ ਨੇ ਕਰਾਤਾ ਸੀ ਵੀ ਮੈਂ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਸੀ ਉਹਨੇ ਬਾਕੀ ਲੈਣੇ। 10 ਲੱਖ ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ, 10 ਲੱਖ ਤੇ 4000 ਕੋਈ 700 ਰੁਪਈਆ ਸੌਰੀ, 14 ਲੱਖ 7,000 ਰੁਪਈਆ ਰਹਿੰਦਾ ਸੀ ਇਹਦਾ ਦੇਣ ਵਾਲਾ। 10 ਲੱਖ ਕੈਸ਼ ਲੈ ਕੇ ਆਏ ਆ, ਬਾਕੀ ਮੇਰਾ ਚੈੱਕ ਇਹਨੂੰ ਦੇਤਾ 4 ਲੱਖ 7,000 ਦਾ, ਉਹ ਵਿੱਚੇ ਗੱਡੀ ਦੇ ਰੱਖਿਆ ਤੇ ਅਸੀਂ।
ਇਸ ਸਾਲ ਦੇ ਅੰਤ ਤੱਕ ਦੇਸ਼ ਨੂੰ ਪਠਾਨਕੋਟ ਦੇ ਵਿੱਚ ਬਣ ਰਹੇ ਸ਼ਾਹਪੁਰ ਕੰਢੀ ਡੈਮ ਪ੍ਰੋਜੈਕਟ ਦਾ ਤੋਹਫਾ ਜਿਹੜਾ ਮਿਲਦਾ ਨਜ਼ਰ ਆਵੇਗਾ। ਡੈਮ 392 ਮੀਟਰ ਤੱਕ ਪਾਣੀ ਦੇ ਨਾਲ ਭਰ ਚੁੱਕਿਆ ਅਤੇ ਸ਼ਾਹਪੁਰ ਕੰਢੀ ਡੈਮ ਪ੍ਰੋਜੈਕਟ ਜਿਹੜਾ ਤਿਆਰ ਹੈ। ਇਸ ਤੋਂ ਪਹਿਲਾਂ ਹਾਈਡਲ ਚੈਨਲ ਨਹਿਰ ਜਿਹੜੀ ਆ ਬਣਾਈ ਜਾਵੇਗੀ, ਪਰ 206 ਮੈਗਾਵਾਟ ਸਮਰੱਥਕਤਾ ਵਾਲੇ ਦੋ ਪਾਵਰ ਹਾਊਸ ਵੀ ਜਿਹੜੇ ਨੇ ਬਣਾਏ ਜਾ ਰਹੇ ਨੇ। ਹਾਈਡਲ ਚੈਨਲ ਨਹਿਰ ਦਾ ਨਿਰਮਾਣ ਮਾਰਚ ਮਹੀਨੇ ਦੇ ਵਿੱਚ ਪੂਰਾ ਹੋਣ ਦਾ ਦਾਅਵਾ ਕੀਤਾ ਗਿਆ ਹੈ ਤੇ ਸ਼ਾਹਪੁਰ ਕੰਢੀ ਡੈਮ ਪ੍ਰੋਜੈਕਟ ਜਿਹੜਾ ਇਸ ਸਾਲ ਯਾਨੀ ਕਿ 2025 ਦੇ ਦਸੰਬਰ ਮਹੀਨੇ ਦੇ ਵਿੱਚ ਮੁਕੰਮਲ ਹੋਣ ਦਾ ਦਾਅਵਾ ਵੀ ਹੈ। ਸ਼ਾਹਪੁਰ ਕੰਢੀ ਡੈਮ ਦੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਨਹਿਰ ਦੀ ਉਸਾਰੀ ਮਾਰਚ ਮਹੀਨੇ ਵਿੱਚ ਪੂਰੀ ਹੋਵੇਗੀ ਅਤੇ ਇਸ ਸਾਲ ਦਸੰਬਰ ਮਹੀਨੇ ਤੱਕ ਪੂਰੇ ਡੈਮ ਪ੍ਰੋਜੈਕਟ ਨੂੰ ਪੂਰਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਸਰ, ਕੀ ਪੋਜੀਸ਼ਨ ਹੈਗੀ ਹੈ ਹੁਣ ਬੈਰਾਜ ਪ੍ਰੋਜੈਕਟ ਦੀ? ਲਗਭਗ ਜੋ ਇਨਫੋਰਮੇਸ਼ਨ ਹੈ ਬਣ ਕੇ ਤਿਆਰ ਹੋ
ਹਾਂਜੀ, ਬਰਾਜ ਜਿਹੜਾ ਸਾਡਾ ਪਾਰਟਿਕੂਲਰਲੀ ਬਰਾਜ ਜਿਹੜਾ ਹੈਗਾ, ਉਹ ਸਟਰਕਚਰ ਪੂਰਾ ਤਿਆਰ ਹੋ ਚੁੱਕਿਆ ਤੇ ਅਸੀਂ ਇਨੀਸ਼ੀਅਲ ਫਿਲਿੰਗ ਉਹਦੀ ਸਟਾਰਟ ਕਰਤੀ ਸੀ ਐਜ਼ ਪਰ ਐਕਸਪਰਟ ਪੈਨਲ ਦੀ ਅਕੋਰਡਿੰਗਲੀ, ਤੇ ਸਾਡਾ 392 ਮੀਟਰ ਤੇ ਲੈਵਲ ਅਟੇਨ ਕਰ ਚੁੱਕੇ ਹਾਂ ਅਸੀਂ। ਉਸ ਤੋਂ ਜਿਹੜਾ ਨੈਕਸਟ ਲੈਵਲ ਹੈ, ਅਸੀਂ 395 ਤੱਕ ਉਹ ਅਸੀਂ ਲੈ ਕੇ ਜਾ ਸਕਦੇ, ਬੁਕਿੰਗ ਕਰ ਸਕਦੇ ਹਾਂ ਐਜ਼ ਪਰ ਐਕਸਪਰਟ ਪੈਨਲ ਦੀ ਰਾਏ ਦੇ ਮੁਤਾਬਕ। 395 ਤੋਂ ਉੱਪਰ ਜਿਹੜਾ ਉਹਦੇ ਅਜੇ ਤੱਕ ਸਾਨੂੰ ਕੋਈ ਸਾਡੇ ਕੋਲ ਕੋਈ ਰਾਏ ਨਹੀਂ ਹੈਗੀ, ਉਹ ਆਪਾਂ ਬਾਅਦ ਚ ਡਿਸਾਈਡ ਕਰਾਂਗੇ। ਤੇ ਇਸ ਦੇ ਨਾਲ ਹੀ ਜਿਹੜਾ ਅਸੀਂ ਜਿਹੜੀ ਰੈਗੂਲੇਸ਼ਨ ਹੈ UBDC channel ਲਈ, ਉਹ ਅਸੀਂ ਹੁਣ UBDC ਜਿਹੜੀ ਜੋ ਸਾਨੂੰ ਡਿਮਾਂਡ ਆਉਂਦੀ ਹੈ, ਅਸੀਂ ਇਸੇ ਹੀ ਬਰਾਜ ਤੋਂ ਅਸੀਂ ਰੈਗੂਲੇਟ ਕਰ ਰਹੇ ਹਾਂ ਸਪਲਾਈ। ਜੋ ਵੀ ਸਾਡਾ UBDC channel 'ਚ ਪਾਣੀ ਜਾਂਦਾ, ਅਸੀਂ ਹੁਣ ਜਿਹੜਾ ਬਰਾਜ ਹੈ 13/11 ਨੂੰ ਅਸੀਂ ਸ਼ੁਰੂ ਕੀਤੀ ਸੀ, 13/11/2024 ਨੂੰ, ਤੇ ਇਸ ਤੋਂ ਹੀ ਅਸੀਂ ਉਹਦੀ ਰੈਗੂਲੇਟ ਕਰ ਰਹੇ ਹਾਂ ਸਪਲਾਈ UBDC system ਲਈ।
ਇਸ ਤੋਂ ਬਾਅਦ ਜਿਹੜਾ ਅੱਗੇ ਕਿਵੇਂ ਹੋਏਗਾ 206 ਮੈਗਾਵਾਟ ਦੇ ਜੋ ਤੁਸੀਂ ਪਾਵਰ ਹਾਊਸ
206 ਮੈਗਾਵਾਟ ਦਾ ਕੰਮ ਜਿਹੜਾ ਉਹ ਜੋ ਸਾਡਾ ਇਨ ਪ੍ਰੋਗਰੈਸ ਹੈ। ਹਾਈਡਲ ਚੈਨਲ ਵਾਲਾ ਜਿਹੜਾ ਕੰਮ ਹੈ, ਉਹ ਵੀ ਸਾਡਾ ਚੱਲ ਰਿਹਾ ਵਿੱਚ, ਤੇ ਉਹਦੇ ਲਈ ਸਾਨੂੰ ਜਿਹੜਾ ਅਸੀਂ ਇਹ ਸੋਚਦੇ ਹਾਂ ਵੀ ਜਿਹੜਾ ਹਾਈਡਲ ਚੈਨਲ ਦੇ ਇਰੀਗੇਸ਼ਨ ਕੰਪੋਨੈਂਟਸ ਹੈ, ਉਹ ਅਸੀਂ 31/3 ਤੱਕ, ਸਾਡੀ ਕੋਸ਼ਿਸ਼ ਹੈ 31/3/2025 ਤੱਕ ਖਤਮ ਕਰੀਏ। ਬਾਕੀ ਜਿਹੜੇ ਪਾਵਰ ਹਾਊਸਸ ਦਾ ਕੰਮ ਹੈ, ਉਹ ਇੰਟੀਗ੍ਰੇਟਡ ਹੈ ਕਾਫੀ, ਉਹ 'ਚ BHEL ਦਾ ਕੰਮ ਵੀ ਹੈ, PSPCL ਦਾ ਵੀ ਹੈ, WRD ਵਾਲਾ ਸਾਡਾ ਕੰਮ ਵੀ ਹੈ। ਉਹਨੂੰ ਅਸੀਂ ਸਾਡੀ ਕੋਸ਼ਿਸ਼ ਹੈ ਵੀ ਅਸੀਂ 31 ਦਸੰਬਰ 2025 ਤੱਕ ਉਹਨੂੰ ਨਿਪੇਰੇ ਚਾੜੀਏ।
ਔਰ ਇਸ ਸਾਲ 2025 ਚ ਜਿਹੜਾ ਹੈਗਾ ਤੁਸੀਂ ਇਹ ਦੇਸ਼ ਨੂੰ ਹੈਂਡਓਵਰ ਕਰ ਦੋਗੇ ਬਣਾ ਕੇ ਪ੍ਰੋਜੈਕਟ?
ਕੋਸ਼ਿਸ਼ ਹੈ ਸਾਡੀ, ਥੋੜ੍ਹਾ ਬਹੁਤ ਹੋ ਸਕਦਾ ਡਿਲੇ ਵੀ ਹੋ ਜਾਏ, ਸਾਡੀ ਕੋਸ਼ਿਸ਼ ਇਹੀ ਹੈ ਵੈਸੇ ਉਸ ਤੋਂ ਅਸੀਂ 26 'ਚ ਅਸੀਂ ਜਨਰੇਸ਼ਨ ਸਟਾਰਟ ਕਰੀਏ।
ਤੇ ਉਧਰ ਨਗਰ ਕੌਂਸਲ ਕਰਮਚਾਰੀ ਐਕਸ਼ਨ ਮੋਡ ਵਿੱਚ ਨਜ਼ਰ ਆਏ ਨੇ। ਪ੍ਰਸ਼ਾਸਨ ਨੂੰ 72 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਹੈ। ਕੂੜਾ ਡੰਪ ਦਾ ਮਾਮਲਾ ਹੈ ਤੇ ਕੂੜਾ ਡੰਪ ਕਰਨ ਦੇ ਲਈ ਕੋਈ ਜਗ੍ਹਾ ਜਿਹੜੀ ਹੈ ਮੁਹੱਈਆ ਕਰਵਾਈ ਜਿਹੜੀ ਹੈ ਨਹੀਂ ਜਾ ਰਹੀ, ਤਾਂ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਚੁੱਕਣਾ ਜਿਹੜਾ ਉਹ ਬੰਦ ਕਰ ਦਿੱਤਾ ਜਾਵੇਗਾ, ਇਸ ਗੱਲ ਦਾ ਐਕਸ਼ਨ ਲਿਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ਹਿਰ ਦੇ ਵਿੱਚ ਕਈ ਜਗ੍ਹਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਕੂੜਾ ਸੁੱਟਿਆ ਜਾਂਦਾ ਹੈ ਤੇ ਜੇਕਰ ਨਗਰ ਕੌਂਸਲ ਕਰਮਚਾਰੀ ਕੂੜਾ ਨਹੀਂ ਚੁੱਕਣਗੇ ਤਾਂ ਸ਼ਹਿਰ ਦੇ ਵਿੱਚ ਥਾਂ-ਥਾਂ ਦੇ ਉੱਤੇ ਕੂੜੇ ਦੇ ਵੱਡੇ ਢੇਰ ਨਜ਼ਰ ਆਉਣਗੇ। ਨਗਰ ਕੌਂਸਲ ਕਰਮਚਾਰੀਆਂ ਦਾ ਇਹ ਕਹਿਣਾ ਕਿ ਉਹਨਾਂ ਦੇ ਵੱਲੋਂ ਪਿੰਡ ਬੱਬਰੀ ਵਿਖੇ ਇੱਕ ਡੰਪ ਦੀ ਜਗ੍ਹਾ ਠੇਕੇ ਤੇ ਲਈ ਗਈ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਕੂੜਾ ਸੁੱਟਣਾ ਜਿਹੜਾ ਬੰਦ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਤੱਕ ਕੋਈ ਵੀ ਜਗ੍ਹਾ ਜਿਹੜੀ ਹੈ ਉਹ ਡੰਪ ਵਾਸਤੇ ਮੁਹੱਈਆ ਪ੍ਰਸ਼ਾਸਨ ਵੱਲੋਂ ਨਹੀਂ ਕਰਵਾਈ ਗਈ ਅਤੇ ਨਗਰ ਕੌਂਸਲ ਕਰਮਚਾਰੀਆਂ ਦੇ ਵੱਲੋਂ ਇਸ ਸੰਬੰਧੀ ਇੱਕ ਮੰਗ ਪੱਤਰ ਵੀ ਜਿਹੜਾ ਹੈ ਐਸਡੀਐਮ ਗੁਰਦਾਸਪੁਰ ਨੂੰ ਦਿੱਤਾ ਗਿਆ ਸੀ। ਮੰਗ ਪੱਤਰ ਦੇਣ ਤੋਂ ਬਾਅਦ ਨਗਰ ਕੌਂਸਲ ਯੂਨੀਅਨ ਦੇ ਅਹੁਦੇਦਾਰ ਵਿਪਨ ਕੁਮਾਰ ਨੇ ਵੀ ਕਿਹਾ ਹੈ ਕਿ 5 ਮਹੀਨੇ ਪਹਿਲਾਂ ਨਗਰ ਕੌਂਸਲ ਦੇ ਵੱਲੋਂ ਠੇਕੇ ਦੇ ਉੱਤੇ ਲਈ ਗਈ ਜਗ੍ਹਾ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੂੜਾ ਨਾ ਸੁੱਟਣ ਦੀ ਹਦਾਇਤ ਜਿਹੜੀ ਹੈ ਉਹ ਕਰ ਦਿੱਤੀ ਗਈ ਸੀ, ਪਰ ਡੰਪ ਦੇ ਵਾਸਤੇ ਕੋਈ ਵੀ ਨਵੀਂ ਜਗ੍ਹਾ ਜਿਹੜੀ ਮੁਹੱਈਆ ਨਹੀਂ ਕਰਵਾਈ ਗਈ। ਨਗਰ ਕੌਂਸਲ ਦੇ ਵੱਲੋਂ ਪਿਛਲੇ 5 ਮਹੀਨਿਆਂ ਤੋਂ ਸ਼ਹਿਰ ਦੇ ਬਾਹਰ-ਬਾਹਰ ਕਦੀ ਕਿਤੇ ਤੇ ਕਦੀ ਕਿਤੇ ਕੂੜਾ ਸੁੱਟ ਕੇ ਸਮਾਂ ਜਿਹੜਾ ਉਹ ਕੱਢਿਆ ਜਾ ਰਿਹਾ ਹੈ, ਪਰ ਹੁਣ ਕਿਤੇ ਵੀ ਜਗ੍ਹਾ ਨਹੀਂ ਮਿਲ ਰਹੀ। ਇਸ ਦੇ ਲਈ ਹੁਣ ਪ੍ਰਸ਼ਾਸਨ ਨੂੰ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ, ਜਾਂ ਤਾਂ ਕੂੜਾ ਸੁੱਟਣ ਦੀ ਯੋਗ ਜਗ੍ਹਾ ਮੁਹੱਈਆ ਕਰਵਾਈ ਜਾਵੇ, ਨਹੀਂ ਤਾਂ 72 ਘੰਟਿਆਂ ਦੇ ਬਾਅਦ ਉਹ ਲੋਕਾਂ ਦੇ ਘਰਾਂ ਵਿੱਚੋਂ ਕੂੜਾ ਚੁੱਕਣਾ ਹੀ ਬੰਦ ਕਰ ਦੇਣਗੇ। ਦੂਜੇ ਪਾਸੇ ਜਦੋਂ ਇਸ ਬਾਰੇ ਏਡੀਸੀ ਹਰਜਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਸ਼ਹਿਰ ਦੇ ਵਿੱਚ ਕੂੜੇ ਦੀ ਕੋਈ ਵੀ ਸਮੱਸਿਆ ਜਿਹੜੀ ਹੈ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ ਅਤੇ ਕਲਾਨੌਰ ਵਿਖੇ ਇੱਕ ਡੰਪ ਦੇਖ ਲਿਆ ਗਿਆ ਹੈ ਅਤੇ ਜਲਦ ਹੀ ਉੱਥੇ ਕੂੜਾ ਸੁੱਟਵਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ।
ਨਗਰ ਕੌਂਸਲ ਗੁਰਦਾਸਪੁਰ ਨੂੰ ਸ਼ਹਿਰ ਗੁਰਦਾਸਪੁਰ ਦਾ ਕੂੜਾ ਚੁੱਕ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਪ੍ਰੋਸੈਸਿੰਗ ਕਰਨ ਲਈ ਜਗ੍ਹਾ ਜਿਹੜੀ ਹੈ ਬੱਬਰੀ ਪਿੰਡ ਲਾਗੇ ਅਸੀਂ ਠੇਕੇ 'ਤੇ ਲਈ ਸੀ, ਪਰ ਉੱਥੇ ਕੁਛ ਕਾਰਨਾਂ ਕਰਕੇ ਜਿਹੜੀ ਹੈ ਪ੍ਰਸ਼ਾਸਕ ਵੱਲੋਂ ਉਹ ਜਗ੍ਹਾ ਕੰਮ ਕਰਨ ਲਈ ਰੋਕ ਦਿੱਤੀ ਗਈ। ਅੱਜ ਤੋਂ 5 ਮਹੀਨੇ ਪਹਿਲੇ ਉਹ ਜਗ੍ਹਾ ਲਈ ਗਈ ਸੀ ਅਤੇ ਪ੍ਰਸ਼ਾਸਕ ਵੱਲੋਂ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਸੀ ਕਿ ਅਸੀਂ ਤੁਹਾਨੂੰ ਜਗ੍ਹਾ ਅਰੇਂਜਮੈਂਟ ਕਰਕੇ ਦਿੰਦੇ ਹਾਂ, ਲੇਕਿਨ 5 ਮਹੀਨੇ ਬੀਤਣ ਦੇ ਬਾਵਜੂਦ ਵੀ ਨਗਰ ਕੌਂਸਲ ਨੇ ਆਪਣੇ ਪੱਧਰ 'ਤੇ ਜਿਹੜੀ ਹੈ ਕੂੜੇ ਨੂੰ ਪ੍ਰੋਸੈਸਿੰਗ ਕਰਨ ਵਾਸਤੇ ਜਗ੍ਹਾ ਜਿਹੜੀ ਅਰੇਂਜਮੈਂਟ ਕਰਕੇ ਕੂੜਾ ਕਿਤੇ ਨਾ ਕਿਤੇ ਪ੍ਰੋਸੈਸ ਕੀਤਾ, ਲੇਕਿਨ ਹੁਣ ਫਿਰ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈਗੀ ਆ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਨ ਆਏ ਹਾਂ ਕਿ ਸਾਨੂੰ ਕੂੜੇ ਦੀ ਪ੍ਰੋਸੈਸਿੰਗ ਵਾਸਤੇ ਜਿਹੜਾ ਵਾ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਸ ਤਰ੍ਹਾਂ ਜਿਹੜੀ ਪ੍ਰੋਸੈਸਿੰਗ ਕਰਾਉਣੀ ਆ, ਉਹਦੇ ਵਾਸਤੇ ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤਾਂ ਜੋ ਕੂੜੇ ਨੂੰ ਸਹੀ ਢੰਗ ਨਾਲ ਅਸੀਂ ਮੈਨੇਜ ਕਰ ਸਕੀਏ। ਜੇਕਰ ਨਹੀਂ ਲੈ ਕੇ ਦਿੰਦੇ ਤਾਂ ਅਸੀਂ ਮੰਗ ਦੇ ਨੋਟਿਸ ਦੇਣ ਆਏ ਹੈਗੇ ਹਾਂ ਕਿ 72 ਘੰਟਿਆਂ ਬਾਅਦ ਜਿਹੜਾ ਵਾ ਕੂੜਾ ਜਿਹੜਾ ਵਾ ਅਸੀਂ ਚੁੱਕਣਾ ਘਰਾਂ ਤੋਂ ਬੰਦ ਕਰ ਦੇਣਾ ਹੈਗਾ, ਅਤੇ ਜੇ ਉਹ ਕਿਤੇ ਗੰਦ ਪਏਗਾ ਤਾਂ ਨਿੱਜੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ।
ਇਹ ਕਾਫੀ ਲੰਬਾ ਸਮਾਂ, ਕਾਫੀ ਲੰਬਾ ਚਿਰ ਇਸ ਉੱਪਰ ਹੀ ਕਾਫੀ ਖਿੱਚੋਤਾਣ ਵੀ ਹੋਈ ਆ।
ਸਰ, ਇਸ ਦੇ ਬਾਰੇ ਤੇ ਪ੍ਰਸ਼ਾਸਕ ਹੀ ਜਵਾਬ ਦੇਗਾ, ਇਹਦੇ ਬਾਰੇ ਤੇ ਸਾਨੂੰ ਕੋਈ ਪਤਾ ਨਹੀਂ ਹੈ ਕਿ ਸਾਡੀ ਤੇ ਇੰਨੀ ਪਾਵਰ ਨਹੀਂ ਹੈਗੀ, ਪ੍ਰਸ਼ਾਸਕ ਕੋਲ ਪਾਵਰ ਹੈ ਕਿ ਕੂੜਾ ਮੈਨੇਜ ਕਰਨ ਵਾਸਤੇ ਜਗ੍ਹਾ ਲੈ ਕੇ ਦੇਣੀ ਹੈ, ਕਿੱਥੇ ਲੈ ਕੇ ਦੇਣੀ ਹੈ, ਇਹਨਾਂ ਦੇਣੀ ਹੈ, ਇਹਦੇ ਬਾਰੇ ਸਾਨੂੰ
ਕੀ ਪਰੇਸ਼ਾਨੀ ਨਹੀਂ ਆਉਂਦੀ ਫਿਰ ਅੱਗੇ ਕੀ ਪਰੇਸ਼ਾਨੀ ਆਏਗੀ?
ਨਹੀਂ ਆਉਂਦੀ। ਪਰੇਸ਼ਾਨੀ ਤਾਂ ਇਹੋ ਹੀ ਹੈ, ਫਿਰ ਕੂੜਾ ਕਿੱਥੇ ਮੈਨੇਜ ਕਰਨਾ ਸਰ? ਹਰ ਘਰ 'ਚ ਘੱਟ ਤੋਂ ਘੱਟ ਦੋ ਦੋ ਤਿੰਨ ਤਿੰਨ ਡਸਟਬਿਨ ਕੂੜੇ ਨਿਕਲਦੇ ਹੈਗੇ ਨਾ। ਔਰ ਲੋਕਾਂ ਨੂੰ ਵੀ ਹਦਾਇਤ ਕੀਤੀ ਜਾਂਦੀ, ਮਤਲਬ ਲੋਕਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰ 'ਚ ਕੂੜੇ ਦੀ ਜੇ ਪ੍ਰੋਸੈਸਿੰਗ ਜਿਹੜੀ ਹੈ ਉਹਨੂੰ ਗਿੱਲੇ ਸੁੱਕੇ ਨੂੰ ਵੱਖੋ ਵੱਖ ਕਰੋ, ਪਲਾਸਟਿਕ ਲਿਫਾਫਾ ਘੱਟ ਵਰਤੋ, ਜਿਹਦੇ ਕਰਕੇ ਕੂੜੇ ਦੀ ਮਿਆਦ ਘਟੇਗੀ। ਕਿਉਂਕਿ ਜ਼ਿਆਦਾਤਰ ਲੋਕ ਇੱਕ ਲਿਫਾਫੇ ਦੇ ਵਿੱਚ ਸਾਰਾ ਕੁਝ ਬੰਨ੍ਹ ਕੇ ਕੂੜੇ ਵਾਲੇ ਆਪਣੇ ਸਾਡੇ ਸਫਾਈ ਸੇਵਕ ਨੂੰ ਦਿੰਦੇ ਹੈਗੇ ਨੇ, ਅਤੇ ਜਿਹਦੇ ਕਰਕੇ ਉਸ ਤਰ੍ਹਾਂ ਹੀ ਪ੍ਰੋਸੈਸਿੰਗ ਜਿਹੜੀ ਕੂੜੇ ਦੀ ਨਹੀਂ ਹੋ ਰਹੀ, ਘਰਾਂ 'ਚੋਂ ਨਹੀਂ ਹੋ ਰਹੀ। ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਆਪਣਾ ਕੂੜਾ ਉਹ ਵੀ ਜਿਹੜਾ ਵਾ ਵੱਖ ਵੱਖ ਕਰਕੇ ਸਾਨੂੰ ਸਾਡੇ ਮੁਲਾਜ਼ਮਾਂ ਦੇਣ, ਜਿਹਦੇ ਕਰਕੇ ਜਿਹੜਾ ਕੂੜੇ ਨੂੰ ਮੈਨੇਜ ਕੀਤਾ ਜਾ ਸਕੇ ਅਤੇ ਸਹੀ ਜਗ੍ਹਾ 'ਤੇ ਜਾ ਕੇ ਅਸੀਂ ਉਹਨੂੰ ਪ੍ਰੋਸੈਸ ਕਰ ਸਕੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਮਤਲਬ ਸਾਨੂੰ ਕੋਈ ਮੰਗ ਪੱਤਰ ਆਇਆ ਸੀਗਾ, ਪ੍ਰਧਾਨ ਜੀ ਵੱਲੋਂ ਵੀ ਆਇਆ ਸੀਗਾ ਕਿ ਉਸ ਸੰਬੰਧੀ ਮੈਂ ਇਹੀ ਦੱਸਣਾ ਚਾਹਾਂਗਾ ਕਿ ਕੂੜੇ ਦੀ ਸਮੱਸਿਆ ਕਿਸੇ ਵੀ ਸਾਡੇ ਸ਼ਹਿਰ ਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ। ਅਤੇ ਕੱਲ੍ਹ ਇਸੇ ਸੰਬੰਧੀ ਅਸੀਂ ਈਓ ਦੀ ਵੀ ਮੀਟਿੰਗ ਸੱਦੀ, ਆਪਣੀ ਸੈਂਟਰੀ ਇੰਸਪੈਕਟਰ ਜਿਹੜੇ ਉਹਨਾਂ ਨੂੰ ਵੀ ਸੱਦਿਆ ਕਿ ਕਿੱਥੇ ਕੀ ਦਿੱਕਤ ਹੈ। ਇਹਦੇ ਵਿੱਚ ਸੀਗਾ ਕਿ ਜਿਹੜੀ ਸਾਈਡ ਮੇਨ ਹੈ ਕਿ ਸ਼ਹਿਰ ਕੋਲੋਂ ਆਪਣੀ ਜਗ੍ਹਾ ਨਾ ਹੁੰਦੇ ਹੋਏ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਫਿਰ ਅਸੀਂ ਪੈਰੀਫਰੀ 'ਤੇ ਪਿੰਡਾਂ ਵਿੱਚ ਜਗ੍ਹਾ ਲੱਭ ਰਹੇ ਹਾਂ। ਇਸ ਸੰਬੰਧੀ ਜਿਹੜੀ ਹੈ ਕਿ ਅਸੀਂ ਸਪੈਸੀਫਿਕਲੀ ਹਦਾਇਤ ਕੀਤੀ ਹੈ, ਕਿਉਂਕਿ ਅੱਜ ਕੱਲ੍ਹ ਸਰਕਾਰ ਦਾ ਮੁੱਢਲਾ ਟੀਚਾ ਹੈ ਕਿ ਸਾਰੇ ਘਰ ਵਾਸੀਆਂ ਨੂੰ ਗਿੱਲਾ ਅਤੇ ਸੁੱਕਾ ਕੂੜਾ ਵੱਖਰਾ ਕਰਕੇ ਦੇਣਾ ਚਾਹੀਦਾ। ਦਿੱਕਤ ਉਦੋਂ ਆਉਂਦੀ ਹੈ ਜਦੋਂ ਅਸੀਂ ਇਕੱਠਾ ਹੀ ਲਿਫਾਫਿਆਂ ਵਿੱਚ ਪਾ ਕੇ ਦੇ ਦਿੰਦੇ ਹਾਂ, ਉਹਦੇ ਕਰਕੇ ਸਾਡੇ ਕਰਮਚਾਰੀ ਵੀ ਪਰੇਸ਼ਾਨ ਹੁੰਦੇ ਆ। ਹੁਣ ਜੇ ਸਮੱਸਿਆ ਦਾ ਹੱਲ ਦੀ ਗੱਲ ਕਰੀਏ, ਅਸੀਂ ਕੱਲ੍ਹ ਮੈਂ ਸਪੈਸ਼ਲੀ ਆਪ ਆਪਣੇ ਦੌਰੇ 'ਤੇ ਗਿਆ, ਜਿੱਥੇ ਸਾਡੇ ਕਲਾਨੌਰ ਪਿੰਡ ਵਿੱਚ ਡੰਪ ਪਿਆ ਹੋਇਆ ਸੀਗਾ ਆਪਣੇ ਕੂੜੇ ਦਾ, ਉਹ ਵੀ ਅਸੀਂ ਸਫਾਈ ਜਿਹੜੀ ਉਹਦੀ ਸ਼ੁਰੂ ਕਰ ਦਿੱਤੀ ਹੈ। ਉਹ ਇੱਕ ਦੋ ਦਿਨ ਤੱਕ ਉਹਦੀ ਵੀ ਜਗ੍ਹਾ ਬਣ ਜਾਏਗੀ, ਉਪਲਬਧ ਹੋ ਜਾਏਗੀ, ਜਿਹਦੇ ਕਰਕੇ ਸਾਡਾ ਜਿਹੜਾ ਕੂੜਾ ਆ, ਜਿਹੜਾ ਆਪਣਾ ਗਿੱਲਾ ਕੂੜਾ ਹੈ, ਉਹ ਉੱਥੇ ਚਲੇ ਜਾਏਗਾ ਅਤੇ ਸ਼ਹਿਰ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਏਗੀ। ਇਸ ਤੋਂ ਇਲਾਵਾ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਕਿ ਨਵੀਂ ਟੈਕਨੋਲੋਜੀ ਨਾਲ ਅਸੀਂ ਆਪਣੇ ਇਸ ਸਮੱਸਿਆ ਨੂੰ ਹੱਲ ਕਰ ਸਕਦੇ ਹਾਂ। ਇਸ ਸੰਬੰਧੀ ਅਸੀਂ ਈਓ ਨੂੰ ਇਸ ਹਦਾਇਤ ਕੀਤੀ ਹੈ ਕਿ ਜਿੱਦਾਂ ਪਟਿਆਲੇ ਵਿਖੇ ਇੱਕ ਰੋਲ ਮਾਡਲ ਮਸ਼ੀਨ ਲੱਗੀ ਹੋਈ ਹੈ, ਉਹ ਕੀ ਕਰਦੀ ਹੈ, 24 ਘੰਟੇ ਦੇ ਵਿੱਚ ਵਿੱਚ ਗਿੱਲੇ ਕੂੜੇ ਨੂੰ ਖਾਦ 'ਚ ਕਨਵਰਟ ਕਰ ਦਿੰਦੀ ਹੈ। ਇਹੋ ਜਿਹੀ ਮਸ਼ੀਨਾਂ ਸਾਡੇ ਜਿਹੜੀ ਆਪਣੀ ਕਮੇਟੀਜ਼ ਹੈ, ਕੌਂਸਲਸ ਹੈ, ਸਾਡੀਆਂ ਕੋਰਪੋਰੇਸ਼ਨਸ ਹੈ ਜੀ ਡਿਸਟ੍ਰਿਕਟ ਗੁਰਦਾਸਪੁਰ ਦੀਆਂ, ਉਹਦੇ 'ਚ ਲਗਾਈਆਂ ਜਾਣ ਤਾਂ ਜੋ ਗਿੱਲਾ ਕੂੜਾ ਜਿਹੜਾ ਆ ਸਾਡਾ ਇਮੀਡੀਏਟਲੀ ਖਾਦ ਬਣ ਜੇ, ਕਿਸਾਨ ਉਹ ਆਪਣੀ ਪੈਲੀਆਂ 'ਚ ਵਰਤ ਸਕਣ ਅਤੇ ਲੋਕ ਆਪਣੇ ਘਰਾਂ 'ਚ, ਆਪਣੇ ਬਾਗਾਂ 'ਚ ਵਰਤ ਸਕਣ, ਅਤੇ ਇਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਪਣੇ ਸ਼ਹਿਰ ਵਾਸੀਆਂ ਨੂੰ ਨਹੀਂ ਆਏਗੀ।
ਸਰ, ਦੇਖਿਆ ਗਿਆ ਕਿ ਜਿੱਦਾਂ ਪਿਛਲੇ ਸਮੇਂ ਵੀ ਕਲਾਨੌਰ ਵਿਖੇ ਜਦੋਂ ਕੂੜਾ ਸੁੱਟਿਆ ਗਿਆ ਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਸੀ, ਆਪਾਂ ਇੱਥੇ ਕੂੜਾ ਨਹੀਂ ਸੁੱਟਣ ਦੇਵਾਂਗੇ। ਕੋਈ ਇਸ ਤਰ੍ਹਾਂ ਦਾ ਹੈਗਾ ਕੁਛ ਅੱਗੇ?
ਮੈਂ ਇਹੀ ਕਹਿਣਾ ਚਾਹ ਰਿਹਾ ਕਿਉਂਕਿ ਮੈਨੂੰ ਹਜੇ ਆਪਣਾ ਜੁਆਇਨ ਕੀਤੇ ਥੋੜ੍ਹਾ ਟਾਈਮ ਹੋਇਆ, ਮੈਂ ਗਰਾਊਂਡ 'ਤੇ ਆਪ ਜਾ ਕੇ ਫੀਲਡ ਦੀ ਰਿਪੋਰਟ ਲੈ ਰਿਹਾ। ਜਿਸ ਤਰ੍ਹਾਂ ਸਾਡੇ ਸ਼ਹਿਰ ਵਾਸੀ ਕਹਿ ਰਿਹਾ, ਦੁਕਾਨਦਾਰ ਕਹਿ ਰਿਹਾ ਕਿ ਸਾਡੇ ਉਹਨਾਂ ਦੇ ਸਾਹਮਣੇ ਜਾਂ ਸਾਈਡਾਂ 'ਤੇ ਕੂੜਾ ਸੁੱਟਿਆ ਜਾ ਰਿਹਾ, ਉਹ ਵੀ ਅਸੀਂ ਪੂਰਾ ਪਲਾਨ ਬਣਾ ਰਹੇ ਹਾਂ, ਰੂਟ ਪਲਾਨ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਉਹ ਜਿਹੜਾ ਕੂੜਾ ਡਿਵਰਟ ਕਰਕੇ ਇੱਕ ਜਗ੍ਹਾ 'ਤੇ ਭੇਜਿਆ ਜਾਏ, ਸ਼ਹਿਰ ਤੋਂ ਬਾਹਰ ਕਿਤੇ ਡੰਪ ਸਾਈਟ 'ਤੇ ਭੇਜਿਆ ਜਾਏ ਜਿੱਥੇ ਉਹਦੀ ਪ੍ਰੋਸੈਸਿੰਗ ਹੋ ਸਕੇ। ਉਹ ਅਸੀਂ ਪਲਾਨ ਤਿਆਰ ਕਰ ਰਹੇ ਹਾਂ।
ਸਰ, ਹੁਣ ਤੁਹਾਡੇ ਵੱਲੋਂ ਜਿਹੜੀ ਜਗ੍ਹਾ ਉਹ ਮਤਲਬ ਵੀ ਨੀਚੇ ਕਰ ਚੁੱਕੇ ਹੋ ਵੀ ਇੱਥੇ ਹੀ ਕਲਾਨੌਰ ਵਿੱਚ ਹੀ ਜਿਹੜਾ ਕੂੜਾ ਸੁੱਟਿਆ ਜਾਏਗਾ ਜੀ?
ਦੇਖੋ ਜੀ, ਜਿਹੜਾ ਕੂੜਾ ਸੁੱਟਿਆ ਜਾ ਰਿਹਾ ਉਹ ਅਸੀਂ ਹਦਾਇਤ ਕਰ ਦਿੱਤੀ ਹੈ ਸਾਰੀ ਟੀਮ ਨੂੰ, ਆਪਣੇ ਸੈਨੀਟਰੀ ਇੰਸਪੈਕਟਰ ਨੂੰ, ਸਾਰੇ ਕਾਮਿਆਂ ਨੂੰ ਕਹਿ ਦਿੱਤਾ ਕਿ ਜਿਹੜਾ ਕੂੜਾ ਆ ਬਿਲਕੁਲ ਨਾ ਮੈਂ ਕਿ ਇਹੋ ਜਿਹੀ ਜਗ੍ਹਾ 'ਤੇ ਸੁੱਟਿਆ ਜਾਵੇ। ਜੇ ਕਿਤੇ ਸੁੱਟਿਆ ਵੀ ਜਾ ਰਿਹਾ, ਉਹਦੀ ਟਾਈਮਲੀ ਪ੍ਰੋਸੈਸ ਹੋਣਾ ਚਾਹੀਦਾ ਤਾਂ ਜੋ ਮੁਸ਼ਕ ਜਿਹੜੀਆਂ ਜਾਨਲੇਵਾ ਬਿਮਾਰੀਆਂ ਲੋਕਾਂ ਤੱਕ ਨਾ ਪਹੁੰਚ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।